ਫਰੀਦਕੋਟ ਚ ਕਾਂਗਰਸ ਪਾਰਟੀ ਨੂੰ ਉਸ ਸਮੇਂ ਵੱਡਾ ਝੜਕਾ ਲੱਗਿਆ ਸੀ ਜਦੋਂ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅਮਰਤਾ ਵੜਿੰਗ ਦੇ ਜੋ ਮਾਮੇ ਦੇ ਲੜਕੇ ਦੱਸੇ ਜਾ ਰਹੇ ਨੇ ਅਰਸ਼ ਸੱਚਰ ਉਹ ਕਾਂਗਰਸ ਪਾਰਟੀ ਨੂੰ અલਵਿਦਾ ਕਹਿ ਕੇ ਆਮ ਆਦਮੀ ਪਾਰਟੀ ਚ ਸ਼ਾਮਲ ਹੋ ਗਏ ਸੀ ਤਾਂ ਇਸ ਤੋਂ ਬਾਅਦ ਸਿਆਸਤ ਵੀ ਪੂਰੀ ਤਰ੍ਹਾਂ ਗਰਮਾ ਗਈ ਸੀ ਤੇ ਰਾਜਾ ਵੜਿੰਗ ਤੇ ਵੱਡੇ ਸਵਾਲ ਖੜੇ ਹੋ ਰਹੇ ਸੀ ਕਿ ਜਦੋਂ ਉਹਨਾਂ ਦੇ ਰਿਸ਼ਤੇਦਾਰ ਹੀ ਕਾਂਗਰਸ ਪਾਰਟੀ ਵੱਲ ਵੀ ਦਾ ਕਹਿ ਕੇ ਜਾ ਰਹੇ ਨੇ ਤਾਂ ਬਾਕੀ ਪਾਰਟੀ ਦਾ ਕੀ ਬਣੇਗਾ ਤਾਂ ਇਸ ਤੋਂ ਬਾਅਦ ਹੁਣ ਅਰਸ਼ ਸੱੱਚਰ ਜਿਹੜੇ ਆ ਉਹ ਕੈਮਰੇ ਸਾਹਮਣੇ ਆਏ ਆ ਤੇ ਉਹਨਾਂ ਨੇ ਜਮ ਕੇ ਨਿਸ਼ਾਨੇ ਆ ਜਿਹੜੇ ਉਹ ਕਾਂਗਰਸ ਪਾਰਟੀ ਤੇ ਸਾਦੇ ਨੇ ਤਾਂ ਉੱਥੇ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੀ ਸੋਲੇ ਗਏ ਨੇ ਤੇ ਕੰਮ ਨੂੰ ਲੈ ਕੇ ਵੱਡੀਆਂ ਸਿਫਤਾਂ ਕੀਤੀਆਂ ਨੇ ਕੀ ਕੁਝ ਕਿਹਾ ਤੁਸੀਂ ਵੀ ਸੁਣੋ ਐਸੀ ਵੀ ਗੱਲ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਮੁੱਖ ਮੰਤਰੀ ਪੰਜਾਬ ਨੇ ਖੁਦ ਜੁਆਇਨ ਕਰਾਇਆ ਹੈ ਕੀ ਰੀਜ਼ਨ ਕੀ ਰਿਹਾ ਸਾਰਾ ਕੀ ਕਰ ਰਿਹਾ ਹੈ ਕਾਰਨ ਕੋਈ ਨਹੀਂ ਜੀ ਲੋਕਾਂ ਦੀ ਮੈਂ ਸਮਝਦਾ ਵੀ ਜਿਹੜਾ ਵੀ ਕੋਈ ਪਲੈਟਫਾਰਮ ਹੈ ਤੁਹਾਨੂੰ ਆਈਡੀਓਲੋਜੀ ਵੇਖਦੇ ਹੋਏ ਜੇ ਉਹ ਪਲੈਟਫਾਰਮ ਚੇਂਜ ਕਰਨਾ ਪੈਂਦਾ ਹੈ ਤੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ ਦੱਬ ਕੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ ਤੁਸੀਂ ਹੁਣ ਜਿਵੇਂ ਕਾਂਗਰਸ ਪਾਰਟੀ ਦੇ ਵਿੱਚ ਕੋਈ 15 20 ਸਾਲ ਚੰਗੇ ਤਰੀਕੇ ਦੇ ਨਾਲ ਕੰਮ ਕੀਤੇ ਬੜੀ ਜ਼ਿੰਮੇਵਾਰੀ ਨਾਲ ਗਰਾਊਂਡ ਲੈਵਲ ਤੇ ਕੰਮ ਕੀਤਾ ਹੈ ਹੋਰ ਕੀ ਕੋਈ ਕਾਰਨ ਰਿਹਾ ਕਿਉਂਕਿ ਇੱਕਦਮ ਜਿਹੜੀ ਕਾਂਗਰਸ ਪਾਰਟੀ ਕੋਲ ਫਰੀਦਕੋਟ ਦੇ ਲੋਕਾਂ ਨੂੰ ਵੀ ਕਾਫੀ ਹਰਾਮੀ ਹੋਈ ਕਿ ਇੱਕਦਮ ਪਾਰਟੀ ਆਮ ਆਦਮੀ ਪਾਰਟੀ ਜੁਲੰਗ ਕਰ ਬੇਸਿਕਲੀ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਪਿਛਲੇ 2 ਸਾਲਾਂ ਦੇ ਕੰਮ ਹੈ ਜੀ ਸੀਐਮ ਭਗਵੰਤ ਮਾਨ ਜੀ ਦਾ ਜਿਹੜਾ ਵੇ ਆਫ ਵਰਕਿੰਗ ਹੈ ਉਹ ਮੈਨੂੰ ਬੜਾ ਅੱਛਾ ਲੱਗਿਆ ਹੈ ਈਡੀਓਲੋਜੀ ਇਹਨਾਂ ਦੀ ਬੜੀ ਅੱਛੀ ਲੱਗੀ ਤੇ ਆਉਣ ਵਾਲੇ ਸਮੇਂ ਮੈਂ ਜਿਹੜਾ ਇਸ ਇੱਕ ਜਿਹੜਾ ਕੱਲ ਜਿੰਨੀਆਂ ਚੈਨਲਾਂ ਤੇ ਖਬਰ ਚੱਲ ਰਹੀ ਸੀ ਉਹ ਤੇ ਉੱਚ ਹੈਣਗੇ ਚੱਲ ਰਹੀ ਸੀ ਕਿ ਰਾਜਾ ਵੜੈਂਡ ਦੇ ਕਰੀਬੀ ਰਿਸ਼ਤੇਦਾਰ ਆਉਤਾਵਰੈਂਡ ਵੜੈਂਡ ਦੇ ਬ్రਦਰ ਐ ਉਹਨਾਂ ਨਾਲ ਕੀ ਰਿਸ਼ਤੇਦਾਰੀ ਐ ਕਿਉਂ ਉਹ ਚੈਨਲਾਂ ਨੂੰ ਸੈਟਿੰਗ ਲਾਉਣੀ ਤੇ ਅ ਮੇਰੀ ਉਹ ਭੂਆ ਜੀ ਦੀ ਬੇਟੀ ਐ ਜੀ ਅਮਰਤਾ ਜੀ ਤੇ ਬੇਸਿਕਲੀ ਰਿਸ਼ਤੇਦਾਰੀ ਮੇਰੀ ਜਿਹੜੀ ਹੈਗੀ ਐ ਬਾਈ ਰਾਜਾ ਜੀ ਨਾਲ ਸਾਡੇ ਉਹ ਜਵਾਈ ਐ ਤੇ ਠੀਕ ਹੈ ਵੀ ਆਉਣ ਵਾਲੇ ਸਮੇਂ ਵੀ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਕਈ ਵਾਰੀ ਕੋਈ ਗੱਲ ਕਰਦੇ ਹੋ ਜਾਂ ਕੋਈ ਬੇਸਿਕਲੀ ਤੁਸੀਂ ਸਭ ਜਿਹੜੇ ਇਸ ਪਲੈਟਫਾਰਮ ਦੇ ਆਪਾਂ ਹੈਗੇ ਆ ਉਹ ਲੋਕਾਂ ਦੀ ਸੇਵਾ ਵਾਸਤੇ ਆ ਤੇ ਮੇਰੇ ਹਿਸਾਬ ਨਾਲ ਤੁਹਾਨੂੰ ਦੱਬ ਕੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ ਇਹ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਪਰਮਾਤਮਾ ਅੱਗੇ ਲੈ ਕੇ ਆਉਂਦਾ ਹੈ ਕਿਸੇ ਨਾ ਕਿਸੇ ਦੇ ਕੰਮ ਦਾ ਜ਼ਰੀਆ ਬਣਾਉਂਦਾ ਹੈ ਜਿਵੇਂ ਤੁਸੀਂ ਕਈ ਵਾਰੀ ਦੇਖਿਆ ਹੋਵੇਗਾ ਵੀ ਕਿਤੇ ਨਾ ਕਿਤੇ ਆਪਾਂ ਕਿਸੇ ਨਾ ਕਿਸੇ ਦਾ ਜ਼ਰੀਆ ਬੰਨਦੇ ਆ ਤੇ ਮੇਰੇ ਹਿਸਾਬ ਨਾਲ ਜੇ ਪਰਮਾਤਮਾ ਤੁਹਾਨੂੰ ਇਹ ਬਖਸ਼ਦਾ ਤਾਂ ਤੁਹਾਨੂੰ ਜ਼ਰੂਰ ਜ਼ਰੀਆ ਬੰਨਣਾ ਚਾਹੀਦਾ ਹੈ ਤੇ ਵੱਧ ਤੋਂ ਵੱਧ ਲੋਕ ਤਿੰਨ ਵਾਰੋ ਐਮਐਲਏ ਬਣੇ ਹੈ ਰਾਜਾ ਬੜੇਂਗੀ ਤੁਸੀਂ ਖੁਦ ਜ਼ਿੰਮੇਵਾਰੀ ਨਵਾਈ ਹੈ ਲੋਕ ਸਭਾ ਦੇ ਵਿੱਚ ਅਮਰਤਾ ਬੜੇਂਗੀ ਦੇ ਸਾਹਮਣੇ ਜਦੋਂ ਉਹਨਾਂ ਨੇ ਚੋਣ ਲੜੀ ਉਦੋਂ ਤੁਸੀਂ ਜ਼ਿੰਮੇਵਾਰੀ ਨਵਾਈ ਹੈ ਹੁਣ ਉਹ ਫੇਰ ਚੋਣ ਲੜ ਰਹੇ ਹੁਣ ਨਹੀਂ ਲੋੜ ਸੀ ਤੁਹਾਡੀ ਤੋਂ ਦੀ ਜ਼ਿੰਮੇਵਾਰੀ ਉੱਥੇ ਪੰਦੀ ਸੀ ਜੋ ਮੈਂ ਵਾਰੀ ਬਿਲਕੁਲ ਮੰਨਦੀ ਸੀ ਜੀ ਮੈਂ ਆਪਦੀ ਜ਼ਿੰਮੇਵਾਰੀਆਂ ਤੇ ਭਾਈਦਾ ਨਹੀਂ ਬਟ ਜਿਹੜਾ ਮੈਂ ਤੁਹਾਨੂੰ ਦੱਸਿਆ ਪਿਛਲੇ ਡੇਢ ਦੋ ਸਾਲ ਤੋਂ ਮੈਨੂੰ ਜਿਹੜੀ ਹੈ ਭਗਵੰਤ ਮਾਨ ਜੀ ਦੀ ਸੀਐਮ ਸਾਹਿਬ ਦੀ ਆਈਡੀਓਲੋਜੀ ਤੋਂ ਬੜਾ ਮੈਂ ਉਹਨਾਂ ਤੋਂ ਪ੍ਰਭਾਵਿਤ ਸੀ ਤੇ ਬਟ ਮੇਰਾ ਇਹ ਨਾਲ ਇਹ ਮੰਨਣਾ ਹੈ ਵੀ ਜੇ ਤੁਸੀਂ ਕੋਈ ਜ਼ਿੰਮੇਵਾਰੀ ਲੈਣੇ ਹੋ ਤੇ ਉਹਨੂੰ ਬਖੂਬੀ ਤੁਹਾਨੂੰ ਉਹਨੂੰ ਨਿਭਾਉਣਾ ਚਾਹੀਦਾ ਹੈ ਵੀ ਇਹ ਨਹੀਂ ਕਿ ਵੀ ਤੁਸੀਂ ਆਪਦੀ ਕਾਰਜਕਾਰੀ ਪਾਈ ਤੇ ਵਾਪਸ ਆ ਗਏ ਜੇ ਜ਼ਿੰਮੇਵਾਰੀ ਲੈਣੀ ਹੈ ਤੇ ਸਵੇਰੇ 5 ਵਜੇ ਉੱਠੋ 6 ਵਜੇ ਜਾਓ ਤੇ ਰਾਤ 12 1 ਵਜੇ ਤੱਕ ਕੰਮ ਕਰੋ ਨਹੀਂ ਤਾਂ ਤੁਸੀਂ ਆਪ ਦਾ ਮੇਰੇ ਹਿਸਾਬ ਨਾਲ ਤੁਸੀਂ ਆਪ ਦਾ ਹੱਥ ਜੋੜ ਕੇ ਮਾਫੀ ਮੰਗ ਲਓ ਵੀ ਬਾਈ ਜੀ ਮੈਂ ਇਸ ਵਾਰ ਜਿਹੜਾ ਹੈਗਾ ਵੀ ਤੁਸੀਂ ਵੀ ਜੁਆਇਨ ਨਹੀਂ ਕਰ ਪਾਉਂਗਾ ਮੇਰੀਆਂ ਆਪਦੀਆਂ ਕੋਈ ਨਿੱਜੀ ਮਜਬੂਰੀਆਂ ਜਾਂ ਮੈਂ ਕਿਸੇ ਹੋਰ ਦੀ ਆਈਡੀਓਲੋਜੀ ਨਾਲ ਪ੍ਰਭਾਵਿਤ ਹੈ ਜਾਂ ਜਿਵੇਂ ਵੀ ਕੁਝ ਵੀ ਆਪਾਂ ਹੁੰਦਾ ਕਹਿ ਸਕਦੇ ਮੈਂ ਪਲੇਟਫਾਰਮ ਪਿਛਲੇ 2 ਸਾਲ ਤੋਂ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਵੇ ਆਫ ਵਰਕਿੰਗ ਦੇਖ ਰਿਹਾ ਸੀ ਮੈਨੂੰ ਬੜਾ ਪਸੰਦ ਆ ਰਿਹਾ ਸੀ ਤੇ ਮੈਂ ਆਉਣ ਵਾਲੇ ਸਮੇਂ ਇਸੇ ਕਰਕੇ ਜਿਹੜੀ ਹੈ ਪਾਰਟੀ ਚੇਂਜ ਕਰਕੇ ਲੋਕਾਂ ਦੀ ਸੇਵਾ ਕਰਨੀ ਚਾਹੁੰਦਾ ਹਾਂ ਇਹ ਵੀ ਗੱਲ ਚੱਲ ਰਹੀ ਹੈ ਚਰਚਾ ਚੱਲ ਰਿਹਾ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਅੰਦਰਖਾਤੇ ਜਿਹੜਾ ਆਪ ਦਾ ਇਹਨਾਂ ਦਾ ਕਮਿਟਮੈਂਟ ਹੈਗਾ ਇਹਨਾਂ ਦੀ ਕਮਿਟਮੈਂਟ ਵੀ ਹੋ ਸਕਦੀ ਹੈ ਤੇ ਨਾਲ ਦੀ ਨਾਲ ਹੋ ਸਕਦਾ ਹੈ ਤਿੰਨ ਸਾਲ ਪਾਰਟੀ ਦੇ ਰਹਿੰਦੇ ਹੈ ਸਰਕਾਰ ਦੇ ਤੇ ਕੋਈ ਨਾ ਕੋਈ ਲਾਲਚ ਜਿਹੜਾ ਉਹਦੇਦਾਰੀ ਦਾ ਜਾਂ ਕੋਈ ਹੋਰ ਲਾਲਚ ਦਿੱਤਾ ਹੋਵੇ 869 ਕੋਈ ਐਸੀ ਕੋਈ ਗੱਲ ਨਹੀਂ ਹੈ ਜੀ ਤੁਸੀਂ ਦੇਖੋ ਜਿੰਨੇ ਮੂੰਹ ਉਨੀਆਂ ਗੱਲਾਂ ਹੈ ਜਿਹੜੇ ਕਿਸੇ ਬੰਦੇ ਨੇ ਜੋ ਗੱਲ ਕਹਿਣੀ ਹੈ ਉਹਨੂੰ ਆਪਾਂ ਰੋਕ ਨਹੀਂ ਸਕਦੇ ਨਾ ਹੀ ਕਿਸੇ ਨੂੰ ਚੁੱਪ ਕਰਾ ਸਕਦੇ ਐ ਐਂਡ ਇੰਡੀਪੈਂਡੈਂਸ ਐ ਅਗਲਾ ਕੁਝ ਵੀ ਕਹਿ ਸਕਦਾ ਪਰ ਮੈਨੂੰ ਨਹੀਂ ਲੱਗਦਾ ਕੋਈ ਵੀ ਇਹ ਜੀ ਗੱਲ ਐ ਨਾ ਹੀ ਮੈਂ ਕਿਸੇ ਲਾਲਚ ਵਾਸ ਗਇਆ ਮੈਂ ਦਿਲੋਂ ਆਪਦੇ ਕੰਮ ਕਰਨ ਕਰਕੇ ਗਇਆ ਵੀ ਮੈਂ ਸਮਝਦਾ ਵੀ ਪਾਰਟੀ ਜਦੋਂ ਤੁਸੀਂ ਕਿਤੇ ਵੀ ਕੰਮ ਕਰਦੇ ਹੋ ਭਾਵੇਂ ਤੁਹਾਡੀ ਕਲਾਸ ਐ ਭਾਵੇਂ ਤੁਹਾਡੀ ਪਾਰਟੀ ਐ ਤੁਸੀਂ ਕਿਸੇ ਇੱਕ ਸਮੂਹ ਚ ਕੰਮ ਕਰਦੇ ਹੋ ਜਦੋਂ ਤੁਸੀਂ ਬਹੁਤ ਅੱਛਾ ਕੰਮ ਕਰਦੇ ਹੋ ਤੇ ਉਹਦਾ ਰਿਗਾਰਡ ਤੁਹਾਨੂੰ ਮਿਲਣਾ ਹੀ ਮਿਲਣਾ ਹੈ ਲੋਕਾਂ ਨੂੰ ਕੋਈ ਅਪੀਲ ਜਾਂ ਤੁਹਾਡੇ ਜੋ ਚੋਣ ਵਾਲੇ ਜਾਂ ਤੁਹਾਡੇ ਸਾਥੀ ਹੈ ਜਾਂ ਜਿਹੜੇ ਕੋਈ ਸਪਰਕ ਦੇ ਵਿੱਚ ਹੈ ਕੀ ਕੀ ਕਰਨ ਚਾਹੁੰਦੇ ਆ ਕਿਸ ਤਰੀਕੇ ਦੇ ਨਾਲ ਹੁਣ ਆਵਾਮੀ ਪਾਰਟੀ ਵਿੱਚ ਕੰਮ ਕਰਨਾ ਮੈਂ ਅਪੀਲ ਆਪਦੇ ਸਾਰੇ ਭੈਣਾਂ ਨੂੰ ਭਰਾਵਾਂ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਨੂੰ ਇਹ ਕਰਨੀ ਚਾਹਾਂਗਾ ਬੀਐਮਪੀ ਲੋਕ ਸਭਾ ਹਲਕਾ ਫਰੀਦਕੋਟ ਤੋਂ ਕਰਮਜੀਤ ਅਨਮੋਲ ਜੀ ਆਪਣੇ ਕੈਂਡੀਡੇਟ ਹੈ ਆਵਾਮੀ ਪਾਰਟੀ ਦੇ ਆਪਾ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰਨੀ ਹੈ ਆਓ ਸਾਰੇ ਰਲ ਕੇ ਉਹਨਾਂ ਨੂੰ ਜਿਤਾਉਣੀ ਹੈ ਥੈਂਕ ਯੂ